ਨੂਰ ਦੀਆਂ ਦੁੱਧ ਵਾਲੀਆਂ ਬੋਤਲਾਂ ਵੀ ਲੈ ਲਈਆਂ ਤੇ ਬੱਚਿਆਂ ਵਾਸਤੇ ਬਰਗਰ ਵੀ। ਹੁਣ ਦੋ ਚਿੱਤੀ ਮਨ ਹੋਇਆ ਪਿਆ, ਜਗਰਾਤਾ ਵੀ ਏ ਤੇ ਨਾਲੇ ਜਿਮ ਵੀ ਜਾਣਾ। ਦਿਲ ਕਰਦਾ ਜਿਮ ਚਲਾ ਜਾ, ਕਦੀ ਦਿਲ ਕਰਦਾ ਹੈ ਵੀ ਨਹੀਂ, ਜਗਰਾਤੇ ਤੇ ਚੱਲਦੇ ਆ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਤਿਆਰ ਸ਼ਿਆਰ ਹੋ ਗਏ ਆ, ਕੰਮਾਂ ਤੋਂ ਆ ਕੇ ਨੀਂਦ ਨੂੰ ਲੈ ਲਈ ਚੰਗੀ, ਤੇ ਹੁਣ ਚੱਲਿਆ ਵਾਂ, ਇੱਕ ਦੋ ਕੰਮ ਨੇ, ਆਰਡਰ ਲੈਣੇ ਨੇ ਤੇ ਨੂਰ ਦੀ ਦੁੱਧ ਵਾਲੀਆਂ ਬੋਤਲਾਂ ਲੈ ਕੇ ਆਣੀਆਂ, ਉਹ ਲੈਣ ਚੱਲਿਆ ਵਾਂ। ਨੂਰ ਲੇਟਿਆ ਹੋਇਆ, ਸਿਮਰ ਵੀ ਲੇਟੀ ਹੋਈ ਹੈ ਤੇ ਪਰੀ ਸੂਟ ਸੀਂਦੀ ਪਈ ਹੈ। ਤੇ ਹੁਣ ਆਪਾਂ ਚੱਲਦੇ ਆਂ ਪਹਿਲਾਂ ਸਾਬੀ ਭਾਈ ਦੀ ਦੁਕਾਨ ਤੇ, ਉੱਥੋਂ ਲੈਂਦੇ ਆ ਆਰਡਰ ਤੇ ਫਿਰ ਚੱਲਾਂਗੇ ਆਪਾਂ SM, ਉੱਥੋਂ ਨੂਰ ਦੀਆਂ ਦੁੱਧ ਦੀਆਂ ਬੋਤਲਾਂ ਲੈ ਕੇ ਤੇ ਫਿਰ ਸ਼ਾਇਦ ਜਿਮ ਜਾਈਏ ਤੇ ਤੁਹਾਨੂੰ ਵੀ ਨਾਲ ਲੈ ਕੇ ਚੱਲਾਂਗੇ। ਤੇ ਹੁਣ ਪਹਿਲਾਂ ਸਿੱਧਾ ਚੱਲਦੇ ਹਾਂ ਆਪਾਂ ਆਰਡਰ ਲੈਣ ਕੰਮ ਵਾਸਤੇ। ਜੀ ਦੋਸਤੋ, ਹੁਣ ਆ ਗਏ ਆਪਾਂ ਸਾਬੀ ਭਾਈ ਦੀ ਦੁਕਾਨ ਤੇ। ਤੇ ਹਾਂਜੀ ਦੋਸਤੋ, ਸਮਾਨ ਲੈ ਆਂਦਾ। ਤੇ ਹਾਂਜੀ ਦੋਸਤੋ, SM ਆ ਚੁੱਕਿਆ ਵਾਂ ਤੇ ਹੁਣ ਅੰਦਰ ਚੱਲਦੇ ਆਂ। ਰਸ਼ ਕਾਫੀ ਹੈ। ਆਪਾਂ ਉੱਪਰ ਚੱਲਦੇ ਆਂ ਤੇ ਉੱਪਰ ਬੱਚਿਆਂ ਦਾ ਹੈਗਾ ਬੋਤਲਾਂ ਵਗੈਰਾ ਤੇ ਸਾਰਾ ਲਟਰਮ ਮਟਰਮ, ਉਹ ਸਭ ਆਪਾਂ ਨੂੰ ਉੱਤੋਂ ਮਿਲ ਜਾਏਗਾ। ਉੱਪਰ ਆ ਗਏ ਆ, ਇਹ ਕਿਡਸ ਸੈਕਸ਼ਨ ਆ ਗਿਆ। ਇੱਧਰ ਸਾਰੇ ਛੋਟੇ ਬੱਚਿਆਂ ਦਾ ਸਮਾਨ ਹੈ ਤੇ ਉਹ ਸਾਹਮਣੇ ਆਪਾਂ ਨੂੰ ਬੋਤਲਾਂ ਵਗੈਰਾ ਸਭ ਮਿਲ ਜਾਣਗੀਆਂ। ਤੇ ਹਾਂਜੀ ਦੋਸਤੋ, ਆਪਾਂ ਇਹ 6 ਬੋਤਲਾਂ ਲਿੱਤੀਆਂ ਨੇ ਤੇ ਇੱਕ ਅੱਧੀ ਹੋਰ ਦੇਖਦੇ ਹਾਂ ਤੇ ਫਿਰ ਬਿੱਲ ਪੇਮੈਂਟ ਕਰਦੇ ਹਾਂ। ਤੇ ਆਪਣੀ ਵਾਰੀ ਆ ਗਈ ਹੈ। Good evening. ਹਾਂਜੀ ਦੋਸਤੋ, ਆਪਾਂ ਨੂਰ ਦੀਆਂ ਦੁੱਧ ਵਾਲੀਆਂ ਬੋਤਲਾਂ ਲੈ ਲਈਆਂ ਨੇ ਤੇ ਹੁਣ ਦੇਖਦੇ ਹਾਂ ਇੱਥੇ ਬਰਗਰ ਕਿੰਗ, ਜੇ ਉੱਥੇ ਭੀੜ ਹੋਈ ਤੇ ਫਿਰ ਤੇ ਨਹੀਂ ਲੈਣਾ, ਜੇ ਨਾ ਭੀੜ ਹੋਈ ਤੇ ਬੱਚਿਆਂ ਵਾਸਤੇ ਫਿਰ ਬਰਗਰ ਕਿੰਗ ਲੈ ਚੱਲਦੇ ਹਾਂ।
A few minutes later.
ਤੇ ਆਰਡਰ ਦੇਤਾ ਤੇ 12 ਨੰਬਰ ਆਪਾਂ ਨੂੰ ਮਿਲ ਚੁੱਕਿਆ। ਲਓ ਵੀ ਮਿੱਤਰੋ, ਆਪਣਾ ਆਰਡਰ ਆ ਗਿਆ। ਨੂਰ ਦੀਆਂ ਦੁੱਧ ਵਾਲੀਆਂ ਬੋਤਲਾਂ ਵੀ ਲੈ ਲਈਆਂ ਤੇ ਬੱਚਿਆਂ ਵਾਸਤੇ ਬਰਗਰ ਵੀ ਤੇ ਚਿਕਨ ਫਿਲੇ ਵੀ ਲੈ ਲਿਆ ਤੇ ਹੁਣ ਚੱਲਦੇ ਹਾਂ ਸਿੱਧਾ ਘਰੇ। ਪਾਰਕਿੰਗ ਪੂਰੀ ਫੁੱਲ ਹੈ, ਪਾਰਕਿੰਗ ਪੂਰੀ ਫੁੱਲ ਹੈ, ਬਾਹਰ ਤੱਕ ਬਾਈਕਾਂ ਲੱਗ ਗਈਆਂ ਨੇ ਤੇ ਉਧਰ ਗੱਡੀਆਂ ਵੀ ਸਾਈਡ ਤੇ ਲੱਗੀਆਂ ਹੋਈਆਂ। ਆਪਣੀ ਇੱਥੇ ਲਾਗੇ ਤਾਗੇ ਹੀ ਹੈ ਕਿਤੇ। ਹੁਣ ਦੋ ਚਿੱਤੀ ਮਨ ਹੋਇਆ ਪਿਆ। ਅੱਜ ਹੈਗਾ ਜਗਰਾਤਾ ਵੀ ਏ ਆਪਣੇ ਮਾਰੀਲੋ ਦੇ ਵਿੱਚ ਤੇ ਨਾਲੇ ਜਿਮ ਵੀ ਜਾਣਾ। ਹੁਣ ਦਿਲ ਕਰਦਾ ਜਿਮ ਚਲਾ ਜਾ, ਕਦੀ ਦਿਲ ਕਰਦਾ ਹੈ ਵੀ ਨਹੀਂ, ਜਗਰਾਤੇ ਤੇ ਚੱਲਦੇ ਆ। ਬਾਈਕ ਭੁੱਲ ਗਿਆ ਸੀ, ਇਹ ਪਿੱਛੇ ਲੱਗੀ ਹੋਈ ਸੀ।
A few minutes later.
ਕਿ ਹੱਥ ਵਿੱਚ ਹੀ ਛੁਰਾ ਨਾ ਹੋਵੇ ਤੇ ਹੋਰ ਕੀ ਹੋਵੇ, ਜਿਹੜਾ ਦਾਤੀ ਦੇ ਜਾਂਦਿਆਂ ਨੂੰ ਰੋਕਦਾ ਏ, ਤੇ ਉਹਦਾ ਸਦਾ ਚਾਹੀਏ, मेरी महफिल में शम्मा जले ना जले। ਹੋ ਅੰਬੇ ਮਾਂ ਪਹਾੜਾਂ ਵਾਲੀ ਦਾਤੀਏ, ਭਗਤਾਂ ਦੇ ਦੁੱਖੜੇ ਨਿਵਾਰਦੇ। ਓਏ ਅੰਬੇ ਮਾਂ ਪਹਾੜਾਂ ਵਾਲੀ ਦਾਤੀਏ, ਭਗਤਾਂ ਦੇ ਦੁੱਖੜੇ ਨਿਵਾਰਦੇ।
ਤੇ ਹਾਂਜੀ ਦੋਸਤੋ, ਮੱਥਾ ਟੇਕ ਆਏ ਅੰਦਰ ਤੇ ਹੁਣ ਪੇਟ ਪੂਜਾ ਕਰਨ ਲੱਗੇ ਹਾਂ। ਹਾਂਜੀ ਦੋਸਤੋ, ਇਧਰ ਰੋਟੀ ਚਾਲੂ ਹੋ ਗਈ ਹੈ। ਪਲੇਟ ਆਪਾਂ ਚੱਕ ਲਈ ਹੈ, ਹੁਣ ਪਾਉਂਦੇ ਹਾਂ ਰੋਟੀ। ਲੰਗਰ ਪਾ ਕੇ ਆਏ ਆ। ਤੇ ਹਾਂਜੀ ਦੋਸਤੋ, ਜਾਗਰਣ ਤੋਂ ਬਾਹਰ ਆ ਚੁੱਕੇ ਹਾਂ। ਲੰਗਰ ਪਾਣੀ ਛਕ ਲਿਆ, ਮੱਥਾ ਟੇਕ ਲਿਆ ਤੇ ਹੁਣ ਦੇਖਦੇ ਹਾਂ ਵੀ ਜਿਮ ਜਾਂਦੇ ਹਾਂ, ਸਿੱਧਾ ਘਰੇ ਚੱਲਦੇ ਹਾਂ, ਦੇਖਦੇ ਹਾਂ ਰਸਤੇ 'ਚ।
A few minutes later.
ਤੇ ਹੁਣ ਆ ਗਿਆ ਮੈਂ ਜਿਮ, ਦੇਖਦੇ ਹਾਂ ਇੱਥੇ ਅੰਦਰ ਵੜਦੇ ਨੇ ਜਾਂ ਨਹੀਂ। ਤੇ ਹਾਂਜੀ ਦੋਸਤੋ, ਜਿਮ 'ਚ ਆ ਕੇ 1 ਕਿਲੋਮੀਟਰ ਟ੍ਰੈਡਮਿਲ ਚਲਾ ਲਿਆ ਤੇ ਕੁਛ ਥੋੜੀ ਗੇਮ ਖੇਡ ਲਈ ਹੈ। ਇਹ ਬੋਲ ਦੇ ਨਾਲ, ਇਹਦਾ ਵਜਨ 10 ਕਿਲੋ ਹੈ। ਮੈਂ ਥੱਕ ਗਿਆ ਵਾਂ, ਹੁਣ ਇਹ ਖੇਡਦੇ ਪਏ। ਵਜਨ ਪੈਂਦਾ ਬਾਹਾਂ ਤੇ, ਜਦੋਂ ਕੈਚ ਹੁੰਦੀ ਹੈ ਸੁੱਟਣੀ ਪੈਂਦੀ ਹੈ।
1 hour later.
ਤੇ ਹਾਂਜੀ ਦੋਸਤੋ, ਘਰੇ ਆ ਗਏ ਆ। ਜਗਰਾਤੇ ਤੇ ਵੀ ਜਾ ਆਏ ਆ ਤੇ ਜਿਮ ਵੀ ਕਰ ਆਏ ਵਾਂ ਤੇ ਘਰੇ ਆਏ ਆ ਤੇ ਇਹ ਜਲੇਬੀਆਂ ਬਣਾਈਆਂ ਹੋਈਆਂ। ਇੱਕ ਪਾਸੇ ਅਸੀਂ ਢਿੱਡ ਘਟਾ ਰਹੇ ਹਾਂ ਤੇ ਦੂਜੇ ਪਾਸੇ ਮਾਤਾ ਪਕਵਾਨ ਬਣਾ ਰਹੀ ਹੈ ਜਲੇਬੀਆਂ ਵਾਲੇ।
ਇਹ ਤਾਂ ਕਦੇ ਕਦਾਈ ਹੁੰਦੇ ਆ।
ਇਹ ਤੇ ਜ਼ਹਿਰ ਹੈ ਜਿੰਮ ਵਾਲਿਆਂ ਵਾਸਤੇ। ਹੈਂ, ਚੱਲ ਮੈਂ ਤੇ ਖਾ ਲਾਂਗਾ, ਮੈਨੂੰ ਤਾਂ ਕੋਈ ਚੱਕਰ ਨਹੀਂ। ਜਲੇਬੀਆਂ ਦੇਖ ਕੇ ਮੂੰਹ 'ਚ ਪਾਣੀ ਆ ਗਿਆ। ਤੇ ਹੁਣ ਚੱਲਦੇ ਹਾਂ ਉੱਤੇ। ਤੇ ਇਸ ਵਲੋਗ ਨੂੰ ਮੈਂ ਇੱਥੇ ਐਂਡ ਕਰਦਾ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤੇ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much.